ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਠੀਕ ਠਾਕ ਬਾਈ ਸਾਰੇ? ਹਾਂਜੀ, ਆਹ ਲਓ ਬਾਈ, ਆਪਣੇ ਕਬੂਤਰ ਆਪਾਂ ਪੱਟਦੇ ਆਂ, ਜਿਹੜੇ ਪੱਟੇ ਹੋਏ ਨੇ, ਜਿਹੜੇ ਪਹਿਲਾਂ ਕੱਢਣੇ ਨੇ ਵਿਸਾਖ 'ਚ, ਤੇ ਉੱਡਣਗੇ ਵਿਸਾਖ ਚੌਥੇ ਮਹੀਨੇ ਦੀ 13 ਤੋਂ ਲਾ ਕੇ ਪੰਜਵੇਂ ਦੀ 13 ਤੱਕ। ਪੱਟੇ ਨੇ ਕਬੂਤਰ, ਕੰਨੀਆਂ ਖਿੱਚੀਆਂ ਹੋਈਆਂ ਨੇ। ਫਿਰ ਹੁਣ ਕੰਨੀਆਂ ਫੁੱਟੀਆਂ ਹੋਈਆਂ ਮਾੜੀਆਂ ਮੋਟੀਆਂ, ਹੁਣ ਆਪਾਂ ਛੋਟੇ ਫੰਗ ਖਿੱਚਾਂਗੇ ਅੰਦਰ ਵਾਲੇ ਇਹਨਾਂ ਦੇ, ਕਿਉਂਕਿ ਫਿਰ ਇਕੱਠਾ ਨਾ ਖਿੱਚੇ ਕਬੂਤਰ ਨੂੰ, ਕਈ ਵਾਰੀ ਇਕੱਠਾ ਖਿੱਚੇ ਤੇ ਕਬੂਤਰ ਨੂੰ ਫਰਕ ਪੈ ਜਾਂਦਾ, ਇਕੱਠੇ ਨਹੀਂ ਖਿੱਚਣੇ ਚਾਹੀਦੇ। ਹੁਣ ਇਹਨਾਂ ਦੀਆਂ ਕੰਨੀਆਂ 5-6 ਦਿਨ ਪਹਿਲਾਂ ਖਿੱਚਤੀਆਂ, ਹੁਣ ਆਪਾਂ ਛੋਟੇ ਫੰਗ ਖਿੱਚਾਂਗੇ ਇਹਨਾਂ ਦੇ ਅੰਦਰ ਵਾਲੇ। ਠੀਕ ਆ ਬਾਈ, ਆਹ ਦੇਖੋ ਕਈ ਖਿੱਚੇ ਹੋਏ ਨੇ ਬਾਈ। ਠੀਕ ਆ ਬਾਈ, ਤੇ ਉਹ ਸਾਰੇ ਫਿਰ ਫੰਗ ਖਿੱਚੀਦੇ ਨਹੀਂ ਹੁੰਦੇ ਕਬੂਤਰਾਂ ਦੇ, ਤੇ ਇੱਕ ਪੱਠੇ ਪੁੱਠੇ ਸੀਗੇ ਤਾਂ ਕਰਕੇ ਨਹੀਂ ਖਿੱਚੇ ਸੀਗੇ। ਬਾਕੀ ਸਾਰਾ ਸਾਲ ਕਬੂਤਰ ਉਡਾਉਣੇ ਨੇ ਆਪਾਂ, ਕਿਹੜਾ 10 ਦਿਨਾਂ 'ਚ ਖਾਲੀ ਕਰਨੇ ਨੇ, ਕਿਉਂਕਿ ਫਿਰ ਜੇ ਇਕੱਠੇ ਕਬੂਤਰ ਪੱਟ ਦਿੰਦੇ ਆ ਫਿਰ ਇਕੱਠੇ ਹੀ ਸਾਰ ਹੋ ਜਾਂਦੇ ਨੇ, ਇਕੱਠੇ ਕਬੂਤਰ ਉਡਾਏ ਜਾਂਦੇ ਨਹੀਂ ਹੈਗੇ। ਇਹ ਉਡਾਵਾਂਗੇ ਆਪਾਂ ਚੌਥਾ ਮਹੀਨਾ ਚੜ੍ਹਦੇ ਤੋਂ ਲਾ ਕੇ ਸੱਤਵੇਂ ਦੇ ਐਂਡ ਤੱਕ, ਫਿਰ ਅੱਠਵੇਂ 'ਚ ਤਾਂ ਬੱਚੇ ਬੁੱਚੇ ਦੇਖ ਲਾਂਗੇ ਜਦ ਤੱਕ ਠੰਡੇ ਦਿਨਾਂ 'ਚ। ਠੀਕ ਆ ਬਾਈ, ਇਹ ਦਿਖਾਉਣੇ ਹੁਣ ਕਿਵੇਂ ਪੱਟਦੇ ਆ, ਕੀ ਪੱਟਿਆ ਹੋਇਆ ਇਹਨਾਂ ਦਾ। ਆਹ ਦੇਖੋ ਬਾਈ, ਆਹ ਆਪਣਾ ਸੀਗਾ ਛੇਵੀਂ ਕਲੀ ਦਾ, ਛੇਵੀਂ ਕਲੀ ਦਾ ਪੱਠਾ ਹੋ ਗਿਆ ਜੀ। ਪੱਠੇ ਦਾ ਕਰੋ ਸ਼ੌਂਕ, ਪੀਲੀਆਂ ਅੱਖਾਂ ਦਾ। ਇਹ ਆਪਣੇ ਮੇਨ ਹੀ ਆ, ਮੇਨ ਕਬੂਤਰਾਂ ਦਾ। ਇਹ ਬਾਈ ਛੇਵੀਂ ਕਲੀ ਦਾ ਹੋ ਗਿਆ ਸੀ, ਚਾਰ ਚਾਰ ਕੰਨੀਆਂ ਇਹਦੀਆਂ ਕੱਢਤੀਆਂ, ਚਾਰ ਚਾਰ ਕੱਢਤੀਆਂ। ਹੁਣ ਆਪਾਂ ਖਿੱਚਾਂਗੇ ਇਹਨੂੰ ਅੰਦਰੋਂ। ਆਹ ਚਾਰ ਪਹਿਲਾਂ ਖਿੱਚਤੀਆਂ ਸੀ, ਉਹ ਹੁਣ ਆ ਗਈਆਂ ਕੰਨੀਆਂ, ਦੇਖ ਲਓ। ਹੁਣ ਆਪਾਂ ਖਿੱਚਾਂਗੇ ਅੰਦਰੋਂ, ਠੀਕ ਆ ਬਾਈ। ਤੇ ਝਾਲਰ ਇਹਦੀ ਖਿੱਚ ਕੇ ਦੇਖਣੀ ਆ। ਆਹ ਛੇ ਫੰਗ ਨੇ ਇਹਦੇ ਇੱਧਰਲੇ ਸਿੱਧੇ। ਇਹ ਬਾਈ ਐਂ ਦੇਖ ਲਿਆ ਕਰੋ, ਕਈ ਵਾਰੀ ਕਲੀ ਦਾ ਨਹੀਂ ਪਤਾ ਲੱਗਦਾ, ਜਿਹੜੇ ਅੰਦਰ ਵਾਲੇ ਫੰਗ ਨੇ ਉਹ ਇੱਧਰ ਨੂੰ ਚੱਲਣਗੇ, ਜਿਹੜੇ ਆਹ ਬਾਹਰਲੀਆਂ ਕੰਨੀਆਂ ਨੇ ਉਹ ਇੱਧਰ ਨੂੰ ਖੁੱਲਣਗੀਆਂ। ਇਹ ਇੱਕ, ਦੋ, ਆਹ ਪਹਿਲੀ ਤੇ ਦੂਜੀ ਕਲੀ ਕੱਢਤੀ ਬਾਈ ਆਪਾਂ ਇਹਦੀ। ਠੀਕ ਆ ਬਾਈ, ਪਹਿਲਾਂ ਇੱਧਰੋਂ ਵੀ ਕੱਢਦੇ ਆ, ਫੇਰ ਇਹਦੀ ਝਾਲਰ ਚੈੱਕ ਕਰਦੇ ਆ। ਪਹਿਲੀ, ਦੂਜੀ, ਠੀਕ ਆ ਬਾਈ। ਇਹਦੀ ਪਹਿਲੀ ਤੇ ਦੂਜੀ ਕਲੀ ਕੱਢਤੀ, ਚਾਰ ਚਾਰ ਉਹ ਕੱਢਤੀਆਂ ਆਪਾਂ। ਆਹ ਚਾਰ ਪੱਟੀਆਂ ਸੀਗੀਆਂ ਆਪਾਂ ਛੇਵੀਂ ਕਲੀ, ਇਹ ਸੀਗਾ ਛੇਵੀਂ ਕਲੀ ਦਾ, ਛੇਵੀਂ ਦਾ ਹੋਵੇ, ਸੱਤਵੀਂ ਦਾ ਹੋਵੇ, ਅੱਠਵੀਂ ਦਾ ਹੋਵੇ, ਸਿਰੇ ਵਾਲੀਆਂ ਕਲੀਆਂ ਪੱਟ ਕੇ ਉਦੋਂ 2-4 ਦਿਨਾਂ ਬਾਅਦ ਚੋਂ ਪਹਿਲੀ ਤੇ ਦੂਜੀ ਕਲੀ ਪੱਟ ਦੇਣੀ ਆ। ਹੁਣ ਆਹ ਕਲੀਆਂ ਵੀ ਆ ਜਾਣੀਆਂ ਨੇ ਸਿਰੇ ਵਾਲੀਆਂ, ਫਿਰ ਇਹ ਦੁਬਾਰੇ ਝਾੜੇ ਨਹੀਂ ਪਊਗਾ। ਦੁਬਾਰੇ ਝਾੜੇ ਪੈਂਦਾ ਕਬੂਤਰ ਉਰੋਂ ਇੱਕ ਨੰਬਰ ਤੋਂ, ਉਰੋਂ ਇੱਕ ਨੰਬਰ ਤੋਂ ਦੁਬਾਰੇ ਝਾੜੇ ਪੈਂਦਾ, ਫਿਰ ਦੁਬਾਰਾ ਤੋਂ ਹੁਣ ਇਹ ਝਾੜੇ ਨਹੀਂ ਪਊ।
ਠੀਕ ਆ ਬਾਈ, ਝਾਲਰ ਵਾਲੇ ਇਹਦੇ ਦੇਖਦੇ ਆ ਆਪਾਂ ਖਿੱਚ ਕੇ, ਜੇ ਤਾਂ ਪੋਲੇ 'ਚ ਖਿੱਚ ਕੇ ਦੇਖਦੇ ਆ, ਜੇ ਤਾਂ ਆ ਗਏ ਫਿਰ ਕੱਢ ਦਿੰਨੇ ਆ, ਨਹੀਂ ਨਹੀਂ। ਝਾਲਰਾਂ ਵਾਲੇ ਤਾਂ ਠੀਕ ਨੇ, ਕਿਉਂਕਿ ਝਾਲਰਾਂ ਵਾਲਾ ਇੱਕ ਅੱਧਾ ਝਾੜਿਆ ਹੋਵੇ ਤਾਂ ਚੱਲ ਜੂ। ਆਹ 6 ਫੰਗਾਂ ਤੇ ਕਬੂਤਰ ਉੱਡਦਾ, ਸੱਤਵਾਂ ਵੀ ਝਾੜ ਜਾਵੇ ਤਾਂ ਵੀ ਚੱਲ ਜਾਂਦਾ ਕਈ ਵਾਰੀ, ਪਰ ਆਪਾਂ ਫੇਰ ਵੀ ਪੱਕਾ ਕਰਕੇ ਕੰਮ ਚੱਲਾਂਗੇ। ਦਿਖਾਉਣੇ ਆ ਬਾਈ ਹੋਰ ਵੀ। ਲਓ ਬਾਈ, ਆਪਾਂ ਆਹ ਅੱਧੇ ਕਬੂਤਰ ਦਿੱਤੇ ਪੱਟ, ਕਿਉਂਕਿ ਆਪਾਂ ਕਬੂਤਰ ਬਾਈ ਪੱਟਣੇ ਨੇ ਦੇਖ ਦੇਖ ਕੇ, ਸਾਰਾ ਸਾਲ ਹੀ ਉਹ ਕਰਨਾ ਵਾ, ਕਬੂਤਰ ਉਡਾਉਣੇ ਨੇ। ਆਹ ਦੇਖ ਲਓ, ਇਹ ਉਹਨਾਂ ਨਾਲ ਦੇ ਨੇ ਜਿਹੜੇ ਆਪਣੇ ਉੱਧਰ ਨੇ ਕਬੂਤਰ, ਉਹੀ ਕਬੂਤਰ ਇੱਧਰ ਨੇ। ਇੱਕ ਵਾਰੀ ਆਂਡੇ ਉੱਧਰ ਲਾਤੇ, ਇੱਕ ਵਾਰੀ ਆਂਡੇ ਇੱਧਰ ਲਾਤੇ, ਆਏ ਆ ਉਹੀ ਕਬੂਤਰ ਨੇਗੇ। ਹੁਣ ਇਹ ਹੈਗਾ ਵਾ 8 ਬਾਜੀਆਂ ਵਾਲੇ ਦੀ ਭੈਣ ਦਾ। ਆਹ ਇਹਨੂੰ ਕੁੱਟਿਆ, ਇਹਨੂੰ ਕੁੱਟਿਆ ਉਹਨੇ। ਇਹ ਆਪਣੇ ਵੱਡੇ ਕਬੂਤਰ ਦੀ ਭੈਣ ਦਾ ਵਾ, 8 ਬਾਜੀਆਂ ਵਾਲੇ ਦੀ ਭੂਆ ਦਾ। ਇਹ ਕਬੂਤਰਾਂ ਨੇ ਕੁੱਟਿਆ ਤਾਂ ਕਰਕੇ ਅੱਖਾਂ ਇਹ ਕਰਦਾ। ਦੇਖ ਲਓ, ਪੂੰਛਾਂ ਕੱਢਤੀਆਂ ਸਾਰਿਆਂ ਦੀਆਂ, ਹੁਣ ਕੰਨੀਆਂ ਕੱਢਾਂਗੇ। ਠੀਕ ਆ ਬਈ।
ਕੋਈ ਚੱਕਰ ਹੀ ਨਹੀਂ।
ਇੱਕ ਆਹ
ਆਪਣੇ ਨੇ।
ਉਹ ਦਿਖਾਈ ਆਪਣੇ ਵਾਲਾ ਮੇਨ ਲਾਲ ਸਿਰਾ ਖੱਟੀਆਂ ਦਾ। ਆਹ ਫੜੀ, ਇਹ ਆਪਣਾ ਮੇਨ ਆ ਪਿਓ ਧੀ ਦਾ, ਜਿਹੜਾ ਉਦਣੇ ਦਿਖਾਈ ਸੀਗੀ ਆਪਾਂ ਦੂਜੀ। ਉਧਰ ਪੱਠੀ ਆ, ਇੱਧਰ ਪੱਠਾ ਵਾ। ਪਿਓ ਧੀ ਨੇ ਕੱਢਿਆ ਇਹ। ਪੀਲੀਆਂ ਅੱਖਾਂ, ਸਿਰ ਲਾਲ। ਆਹ ਕੱਢਦੇ ਨੇ ਆਪਣੇ ਵਾਲੇ ਅਸਲੀ ਨੇ ਜਿਹੜੇ। ਪੀਲੀਆਂ ਅੱਖਾਂ, ਸਿਰ ਲਾਲ। ਪੱਠੀ ਆਪਾਂ ਉਡਾ ਲਾਂਗੇ ਹੁਣ ਇਹਦੀ, ਪੱਠਾ ਨਹੀਂ ਉਡਾਉਣਾ, ਕਿਉਂਕਿ ਪੱਠਾ ਫਿਰ ਕਬੂਤਰ ਵੀ ਕਈ ਵਾਰੀ ਵੱਡੇ ਕਬੂਤਰਾਂ ਨੂੰ ਕੁਛ ਹੋ ਜਾਵੇ। ਆਹ ਕਿਹੜਾ ਵਾ? ਪੇਟੀ ਵਾਲਾ। ਲਾਲ ਸਿਰਾ। ਹਾਂ, ਇਹ ਉਹਦਾ। ਦੱਸਿਓ ਬਾਈ ਕਿਵੇਂ ਲੱਗੇ। ਠੀਕ ਆ ਬਾਈ, ਹੁਣ ਆਪਾਂ ਇਹ ਉਹ ਪੱਟ ਰਹੇ ਆ ਕਬੂਤਰ ਜਿਹੜੇ ਛੱਡਣੇ ਨੇ ਆਪਾਂ ਵਿਸਾਖ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ। ਜਿਹੜੇ ਮਈ ਜੂਨ 'ਚ ਛੱਡਣੇ ਨੇ, ਜਿਹੜੇ ਮਈ ਜੂਨ 'ਚ ਛੱਡਣੇ ਨੇ, ਉਹ ਆਪਾਂ ਪੱਟਾਂਗੇ 10-15 ਤਰੀਕ ਨੂੰ, 10-15 ਫਰਵਰੀ ਨੂੰ। ਹੁਣ ਆਪਾਂ ਇਹ 5-7 ਫਰਵਰੀ ਨੂੰ ਉਹ ਪੱਟ ਰਹੇ ਆ ਜਿਹੜੇ ਅਪ੍ਰੈਲ 'ਚ ਛੱਡਣੇ ਨੇ। ਠੀਕ ਆ ਬਾਈ, ਦੱਸਿਓ ਜ਼ਰੂਰ ਬਾਈ ਕਿਵੇਂ ਲੱਗੇ। ਆਹ ਦੇਖ ਲਓ ਲਾਲ ਚੀਨੇ ਕਬੂਤਰ, ਆਹ ਵੱਡਾ ਕਬੂਤਰ ਖੰਡਾ ਕੇ ਰੱਖਣੇ ਪੈਂਦੇ ਨੇ। ਹੁਣ ਅੱਧੇ ਕਬੂਤਰ ਉੱਧਰ, ਉੱਧਰ, ਇੱਧਰ, ਤਿੰਨ ਜਗ੍ਹਾ ਤੇ ਕਬੂਤਰ ਰੱਖੇ ਹੋਏ ਨੇ ਹੁਣ ਆਪਣੇ। ਠੀਕ ਆ ਬਾਈ, ਆਹ ਕਾਲੀ ਨੋਕ ਵਾਲਾ ਦੇਖੋ, ਦੱਸਿਓ ਜ਼ਰੂਰ ਕਿਵੇਂ ਲੱਗਿਆ। ਠੀਕ ਆ ਬਾਈ, ਬਾਕੀ ਕੋਈ ਨਹੀਂ, ਕਰਾਵਾਂਗੇ ਸ਼ੌਂਕ ਹੋਰ ਵੀ ਕਬੂਤਰਾਂ ਦਾ। ਦੱਸਿਓ ਜ਼ਰੂਰ ਬਾਈ ਕਿਵੇਂ ਲੱਗੇ।
ਨਾਲੇ ਕਿਹੜਾ ਵਧੀਆ ਲੱਗਿਆ ਕਮੈਂਟ ਕਰਕੇ ਦੱਸਿਓ ਬਾਈ। ਆ ਚਿੱਟੀਆਂ ਦਾ ਨਾ,
ਚਿੱਟੀਆਂ।
ਇਹ ਐਨ ਚਿੱਟੀਆਂ ਅੱਖਾਂ ਦਾ, ਇਹ ਉਹਦਾ ਹੀ ਆ ਨਾ। ਝਾਲਰ ਵਾਲਾ, ਇਹ ਝਾਲਰ ਵਾਲਾ
ਕਿਹਦਾ? ਨਹੀਂ ਨਹੀਂ, ਇਹਦਾ ਦੋ ਹੋਰ ਆ। ਚੱਲਣ ਵਾਲਾ ਤਾਂ ਦਿਖਾਵਾਂ ਤੈਨੂੰ। ਕਿੱਥੇ ਗਿਆ ਭੈਣ ਦਾ? ਆਹ ਦੇ ਵਿੱਚ।
ਇੱਧਰਲੀ ਸਾਈਡ ਕਰ। ਇਹਦਾ ਪਿਓ 145 'ਚ ਜਿੱਤਿਆ ਹੋਇਆ ਵਾ ਜੀ। 145 ਕਬੂਤਰ ਸੀ 2200 ਮੁੱਢ ਨੂੰ ਜਿੱਤਿਆ ਹੋਇਆ ਇਹਦਾ ਪਿਓ। ਦਿਖਾਈ ਇੱਕ ਜੀ ਕਿਹੋ ਜੀ ਇਹਦੀ, ਇਹੋ ਜਿਹਾ ਇਹ ਸਵਾਹ ਰੰਗਾ ਇਹ। ਦੋ ਬਾਹਲੇ ਉੱਡੇ ਨੇ, ਦੋ ਭਰਾ ਤਾਂ, ਤੀਜਾ ਭਰਾ ਇਹਨਾਂ ਦਾ ਕੋਠੀ ਤੇ ਬਹਿਣ ਲੱਗ ਗਿਆ ਸੀ। ਪੱਲੇ ਵੀ ਦਿਖਾ ਦੇ ਉਹਨਾਂ ਦੇ ਥੱਲੇ ਉੱਤੋਂ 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 ਥੱਲੇ ਨੂੰ ਕਰ, ਐਂ ਖੋਲ। ਦੇਖੋ ਚਿਣੇ ਪਏ ਨੇ ਪਰ। ਬਾਕੀ ਹੁਣ ਆਪਾਂ ਇੱਥੇ ਕਰਾਂਗੇ ਪਾਸ ਕਿਵੇਂ ਡਾ ਕੇ ਆ। ਆਪਾਂ ਆਪਦੀ ਕਬੂਤਰੀ ਲਾਈ ਸੀ ਆਪਦੇ ਬੰਨੀਓ ਚੰਗੀ। ਠੀਕ ਆ ਬਾਈ। ਆ ਬੈਠੀ ਇੱਕ ਬਿੱਲੀ, ਦੱਸਿਓ ਜ਼ਰੂਰ ਬਾਈ ਕਿਵੇਂ ਲੱਗੀ। ਠੀਕ ਆ ਬਾਈ। ਆ ਚਿੱਟੀਆਂ ਦੀ ਕਾਲੀ ਨੋਕ ਵਾਲਾ, ਦੱਸਿਓ ਬਾਈ ਕਮੈਂਟ ਕਰਕੇ ਕਿਹਨੂੰ ਕਿਹੜਾ ਵਧੀਆ ਲੱਗਿਆ। ਠੀਕ ਆ ਬਾਈ। ਆ ਬੈਠਾ ਆਪਣਾ ਮੇਨ ਕਬੂਤਰ ਜਿਹੜੇ ਮੋਢੇ ਤੇ ਲਾਲ ਰੰਗ ਲੱਗਿਆ, ਇਹੀ ਆ ਨਾ? ਇਹ ਮੇਨ ਆਪਣਾ ਬਾਈ। ਆਹ ਬਾਪੂ ਜੀ ਤੋਂ ਲਿਆਂਦਾ ਹੋਇਆ ਆਪਾਂ ਆਹ ਡੱਬਾ। ਠੀਕ ਆ ਬਾਈ, ਦੱਸਿਓ ਕਿਹੜੇ ਨੂੰ, ਕਿਹੜਾ ਭਰਾ ਨੂੰ ਕਿਹੜਾ ਵਧੀਆ ਲੱਗਿਆ। ਕਰ ਲਓ ਚੈੱਕ। ਬਾਕੀ ਆਪਣੇ ਉੱਧਰ ਵੀ ਬੈਠੇ ਨੇ, ਤੁਹਾਨੂੰ ਉੱਦਣੇ ਵੀ ਦਿਖਾਏ ਸੀ, ਹੁਣ ਪੱਟਾਂਗੇ ਤੁਹਾਨੂੰ ਉੱਦਣੇ ਵੀ ਦਿਖਾ ਦਾਂਗੇ। ਠੀਕ ਆ ਬਾਈ। ਆਏ ਆਪਾਂ ਅੰਦਰੋਂ ਵੀ ਫੰਗ ਪੱਟ ਦੇਣੇ ਨੇ ਕਬੂਤਰਾਂ ਦੇ ਤੇ ਸਿਰੇ ਵਾਲੀਆਂ ਕੰਨੀਆਂ ਪੱਟ ਦੇਣੀਆਂ ਨੇ ਵੀ ਦੁਬਾਰੇ ਨਾ ਝਾੜ ਪੈਣ। ਜੇ ਅੰਦਰੋਂ ਨਹੀਂ ਪੱਟਦੇ ਕਬੂਤਰ ਮਹੀਨੇ ਨੂੰ ਦੁਬਾਰੇ ਝਾੜਨ ਲੱਗ ਜਾਂਦਾ ਅੰਦਰੋਂ। ਅੰਦਰੋਂ ਬੰਦ ਕਰਨਾ ਪਹਿਲਾਂ ਤਾਂ ਆਪਾਂ। ਸਿਰੇ ਵਾਲੀ ਦਾ ਜਿਹਦੀ ਨੌਵੀਂ ਕੰਨੀ ਜਾਂ ਜਿਹੜਾ ਉਹ ਕੋਈ ਨਹੀਂ, 10ਵੀਂ ਆਪੇ ਵੀ ਝਾੜ ਜਾਂਦਾ ਹੁੰਦਾ। ਅੰਦਰੋਂ ਬੰਦ ਕਰੋ ਵੀ ਦੁਬਾਰੇ ਨਾ ਝਾੜੇ 7ਵੇਂ ਮਹੀਨੇ ਤੱਕ। ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ। ਤੇ ਦੇਖਦੇ ਹਾਂ ਹੋਰ ਕੀ ਬਣਦਾ। ਹਾਂ ਬਾਈ, ਆਹ ਮਦੀਨਾ ਜਿਹੜੀਆਂ ਆਂਡੇ ਧਰਨ ਲੱਗ ਗਈਆਂ, ਉਹ ਜਿਹੜੀਆਂ ਜਿਹੜੀਆਂ ਆਂਡੇ ਧਰਨ ਲੱਗੀ ਜਾਂਦੀਆਂ ਨੇ ਉਹਨਾਂ ਉਹਨਾਂ ਨੂੰ ਆਪਾਂ ਅਲੱਗ ਕਰੀ ਜਾਂਦੇ ਹਾਂ। ਇਹ ਮਦੀਨਾ ਨੇ, ਆਹ ਬਿੱਲੀਆਂ ਜਿਹੀਆਂ ਨੇ। ਠੀਕ ਆ, ਇਹ ਫੜ ਉਹਨੂੰ ਹੁਣ, ਵੱਡੇ ਕਬੂਤਰ ਨੇਗੇ, ਅਲੱਗ ਅਲੱਗ ਕਰੇ ਹੋਏ ਨੇ। ਠੀਕ ਆ, ਵੱਡੇ ਕਬੂਤਰ ਨਹੀਂ ਦਿਖਾਉਂਦੇ ਹੈਗੇ ਆਪਾਂ ਜਿਹੜੇ ਇੱਧਰ ਨੇਗੇ। ਆਹ ਮਦੀਨਾ ਮਦੀਨਾ ਬਣ ਗਈਆਂ, ਉਧਰ ਨਾਲ ਨਰ ਬਣ ਗਏ ਤੇ ਪੱਠੇ ਛੱਡੇ ਹੋਏ ਨੇ। ਇਹ ਜਿਹੜੀਆਂ ਆਂਡੇ ਧਰਨ ਲੱਗ ਗਈਆਂ ਫਿਰ ਉਹਨਾਂ ਨੂੰ ਅਲੱਗ ਕਰ ਲੈਂਦੇ ਆਪਾਂ। ਕਰੋ ਚੈੱਕ ਮਦੀਨ,
ਇਹ ਉਹੀ।
ਦੱਸਿਓ ਜ਼ਰੂਰ ਕਿਵੇਂ ਲੱਗੀ। ਝਾਲਰ ਵਾਲੀ ਹੈ ਨਾ?
ਇਹਦਾ ਪਿਓ ਜਿੱਤਿਆ ਹੋਇਆ 145 ਚ, 150 ਕਬੂਤਰ ਚ ਜਿੱਤਿਆ ਹੋਇਆ ਇਹਦਾ ਪਿਓ 2200 ਐਂਟਰੀ। ਪੂਰਾ ਟੌਪ ਦਾ ਕਬੂਤਰ ਆ, ਉਹ ਵੀ ਬੈਠਾ। ਉਹ ਨਹੀਂ ਦਿਖਾਉਂਦੇ ਆਪਾਂ। ਨੇ ਪੱਠੀ ਇੱਕ ਅੱਧੀ ਹੋਰ ਫੜ, ਬਾਅਦ ਚੋਂ ਪੱਟਦੇ ਆ। ਆਹ ਫੜ ਦਿੱਤਾ, ਇਹ ਤਾਂ ਫੜ ਹੀ ਲੈ। ਇਹ ਆਂਡੇ ਤਾਂ ਲੱਗ ਗਈਆਂ ਬਾਈ, ਇਹ ਪਤਾ ਲੱਗ ਕਰੀਆਂ ਨੇ ਇਹ। ਆਹ ਕਰੋ ਚੈੱਕ ਪੱਠੀ, ਪਿਓਰ ਚਿੱਟੀਆਂ ਅੱਖਾਂ ਨੇ, ਦੁੱਧ ਵਰਗੀਆਂ, ਲਾਲ ਸੀਨੀ ਆ।
ਇਹ ਤਾਂ
ਆਹ ਕਰੋ ਚੈੱਕ, ਪਰ ਤੇ ਪਰ ਚੜੇ ਪਏ ਨੇ। ਇਹ ਤਾਂ ਖਰਾਬ ਖਰੂਬ ਕਰੀ ਫਿਰਦੀਆਂ ਨੇ, ਹੁਣ ਪੱਟਾਂਗੇ। ਚੱਕ ਹੋਰ ਕੋਈ ਐਂ ਚੱਲਦੀ ਚੱਲਦੀ ਦੀ ਚੱਕ ਲੈ।
ਇਹ ਦਿਖਾਤੀ।
ਨਹੀਂ ਨਹੀਂ, ਆਹ ਕਰੋ ਚੈੱਕ ਪੀੜੀਆਂ ਦੀ, ਪੀੜੀਆਂ ਅੱਖਾਂ ਦੀ।
ਖੱਟੀਆਂ।
ਇਹ ਤੁਹਾਡੇ ਆਪਾਂ ਸਾਹਮਣੇ ਹੀ ਛੱਡਣੇ ਨੇ ਬਾਈ ਜਿੰਨੇ ਕਬੂਤਰ ਨੇਗੇ। ਆਪਾਂ ਸਾਰਿਆਂ ਦੀ ਵੀਡੀਓ ਪਾ ਹੀ ਦਿਆ ਕਰਨੀ ਆ, ਜਿੱਦਣੇ ਵੀ ਛੱਡਿਆ ਕਰਨ।
ਬਸ ਆਹ ਅੱਖੀ ਰਹਿ ਗਈ।
ਇਹ ਉੱਦਾਂ ਦਾ ਬਾਜੀ ਉੱਡੀ ਵੀ ਹੋਈ ਆ ਕਬੂਤਰੀ, ਤੇ ਆਪਾਂ ਛੱਡਣੀ ਵੀ ਹੈਗੀ ਆ। ਇਹ ਊਂ ਛਤਰੀ ਤੇ ਬੰਨ੍ਹ ਲੈਂਦੇ ਆ। ਆਹ ਦੇਖ ਲਓ, ਬੈੜ ਪਾਉਂਦੀ ਆ ਇਹ। ਇਹ ਤਾਂ ਦੂਜੀ ਆ ਨਾ, ਕਾਲੇ ਵਾਲੀ, ਕਾਲੇ ਰੰਗ ਵਾਲੀ।
ਹਾਂ ਹਾਂ,
ਹਾਂ, ਮੈਂ ਕਿਤੇ ਦੂਜੀ ਆ ਜਿਹੜੀ ਛਤਰੀ ਤੇ ਬੰਨੀ ਹੁੰਦੀ ਸੀ,
ਇਹ ਲਾਲ ਕੀਤੀ ਆ ਪਰ ਇਹਦੇ ਵੀ ਹਲੇ ਜਿਹੇ ਖਰਾਬ ਆ।
ਦੂਜੀ ਛਤਰੀ ਵਾਲੀ।
ਉਹ ਇੱਧਰ।
ਮੈਂ ਕਿਤੇ ਉਹੀ ਆ, ਇਹ ਤਾਂ ਬੈੜੀ ਆ। ਦਿਖਾਈ ਟਾਂਕ, ਇਹ ਉਹ ਆ, ਟਾਂਕ ਪਾਉਂਦੀ ਆ, ਕਾਲੇ ਰੰਗ ਵਾਲੀ ਸੀਗੀ ਇਹ। ਓਕੇ ਆ ਬਾਈ, ਇਹ ਆਂਡੇ ਤਾਂ ਲੱਗ ਗਈਆਂ ਬਾਈ, ਤਾਂ ਅਲੱਗ ਕਰ ਲਈਆਂ।